GMADA ਵੱਲੋਂ ਨਜਾਇਜ਼ ਪੀਜੀਆਂ ਤੇ ਸ਼ਿਕੰਜਾ ਕੱਸਦੇ ਹੋਏ ਅੱਜ ਵਿਸ਼ੇਸ਼ P G building sealing drive Mohali ਦੇ ਪਿੰਡ ਬਲੌਂਗੀ ਵਿਖੇ, ਜਿਸ ਨੂੰ ਲੈ ਕੇ ਏਟੀਪੀ GMADA ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਨਹੀਂ ਪਤਾ ਅਸੀਂ ਕਿਸ ਕਾਰਨ ਇਹ ਡਰਾਈਵ ਕਰਨ ਆਏ ਹਾਂ। ਬੀਤੇ ਦਿਨ ਦਿਨ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਮੋਹਾਲੀ ਦੇ ਪਿੰਡ ਬਲੌਂਗੀ ਸਥਿਤ ਚੌਦਾਂ ਬਿਲਡਿੰਗਾਂ ਦੇ ਬਿਜਲੀ ਦੇ ਮੀਟਰ ਕੱਟ ਲਏ ਗਏ ਸਨ। ਹਾਲਾਂਕਿ ਬਿਲਡਿੰਗ ਮਾਲਕਾਂ ਦਾ ਕਹਿਣਾ ਹੈ ਕਿ ਬਿਜਲੀ ਦੇ ਮੀਟਰ ਪੂਰੇ ਨੋਰਮਸ ਅਤੇ ਕਾਇਦੇ ਕਾਨੂੰਨਾਂ ਨੂੰ ਪੂਰੇ ਕਰਨ ਤੋਂ ਬਾਅਦ ਬਿਜਲੀ ਵਿਭਾਗ ਵੱਲੋਂ ਉਹਨਾਂ ਨੂੰ ਜਾਰੀ ਕੀਤੇ ਗਏ ਸਨ, ਲੇਕਿਨ ਉਸ ਦਾ ਬਾਵਜੂਦ ਵੀ ਬਿਜਲੀ ਦੇ ਮੀਟਰ ਕੱਟ ਦਿੱਤੇ ਗਏ ਹਨ। ਜਦੋਂ ਇਸ ਸੰਬੰਧੀ GMADA ਦੇ ਆਲਾ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਕਿਸੇ ਪ੍ਰਕਾਰ ਦਾ ਜਵਾਬ ਮੀਡੀਆ ਨਾਲ ਸਾਂਝਾ ਨਹੀਂ ਕੀਤਾ ਗਿਆ।
ਸਰ, ਜੇਕਰ GMADA ਦੀ ਕਾਰਵਾਈ ਦੀ ਗੱਲ ਕਰੀਏ ਤਾਂ ਕਿਆ ਤੁਹਾਡੇ PG ਦੇ ਵੀ ਮੀ- ਬਿਜਲੀ ਦੇ ਮੀਟਰ ਕੱਟੇ ਗਏ ਨੇ ਵਿਭਾਗ ਵੱਲੋਂ?
ਬਿਲਕੁਲ ਜੀ, ਇਹ ਪੱਟ ਕੱਟੇ ਗਏ ਨੇ। ਸਾਡੀ ਬਿਲਡਿੰਗ ਹੈ, ਉਹਦੇ ਵਿੱਚ ਫੈਮਿਲੀ ਰਹਿੰਦੀ ਹੈ। ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਇੰਟੀਮੇਸ਼ਨ ਤੋਂ ਸਾਡਾ ਉਹਨਾਂ ਨੇ ਬਿਜਲੀ ਦਾ ਕਨੈਕਸ਼ਨ ਕੱਟਿਆ ਜੀ, ਠੀਕ ਹੈ, ਤੇ ਸਾਨੂੰ ਕੋਈ ਨੋਟਿਸ ਨਹੀਂ ਆਇਆ ਉਸ ਚੀਜ਼ ਦਾ।
ਤੇ ਜੇਕਰ ਮੀਟਰ ਕੱਟਣ ਦੀ ਗੱਲ ਕਰੀਏ ਤਾਂ ਵਿਭਾਗ ਵੱਲੋਂ ਦੱਸਿਆ ਨਹੀਂ ਗਿਆ ਵੀ ਕਿ ਕਿਹੜਾ ਕਾਰਨ ਹੈ ਵੀ ਜਿਹੜਾ ਵੀ ਤੁਹਾਡਾ ਬਿਜਲੀ ਦਾ ਮੀਟਰ ਕੱਟਿਆ ਜਾ ਰਿਹਾ?
ਨਹੀਂ ਜੀ, ਉਹ ਕਹਿੰਦੇ ਇਲੀਗਲ ਬਿਲਡਿੰਗ ਹੈ। ਸਾਡੇ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਹੈ ਜੀ, ਸਾਡੀ ਰਜਿਸਟਰੀ ਪ੍ਰੋਪਰ ਹੈ, ਸਾਡਾ ਨਕਸ਼ਾ ਹੈ ਜੀ ਆਪਣਾ ਪੰਚਾਇਤ ਪਾਸ, ਠੀਕ ਹੈ। ਇਸ ਤੋਂ ਇਲਾਵਾ ਦੱਸੋ ਜੋ ਡਾਕੂਮੈਂਟ ਤੁਹਾਨੂੰ ਚਾਹੀਦਾ ਸੀ, ਕਰਦੇ ਪ੍ਰੋਵਾਈਡ।
ਜੇਕਰ ਇਲੀਗਲ ਦੀ ਗੱਲ ਕਰੀਏ ਕਿ ਇਲੀਗਲ ਬਿਲਡਿੰਗ ਹੈਗੀ ਹੈ, ਤਾਂ ਜਦ ਜਿਸ ਸਮੇਂ ਬਣਦੀ ਸੀ ਉਸ ਸਮੇਂ GMADA ਵਾਲਿਆਂ ਨੇ ਰੋਕਿਆ?
ਨਹੀਂ।
ਬਿਲਕੁਲ ਨਹੀਂ ਰੋਕਿਆ।
ਹਾਂਜੀ।
ਤੇ ਜਿਹੜੀ ਕਾਰਵਾਈ ਕਰਦੇ ਆ ਜਰਾ ਸਰ ਗਲਤ ਹੈਗੀ ਹੈ?
ਬਿਲਕੁਲ ਸਰ, ਗਲਤ ਹੈ।
ਤੇ ਇਹਦੇ ਵਾਸਤੇ ਕੋਈ ਹਾਈ ਕੋਰਟ ਦੇ ਵਿੱਚ ਤੁਸੀਂ ਜਾਓ?
ਬਿਲਕੁਲ, ਮੈਂ ਹਾਈ ਕੋਰਟ, ਅਸੀਂ ਵਕੀਲ ਕਰੇ ਹੋਏ, ਹਾਈ ਕੋਰਟ ਜਾਣਗੇ, ਬਸ ਸਾਡੇ ਕੋਲ ਟਾਈਮ ਹੋਣਾ ਚਾਹੀਦਾ ਜੀ। ਜੇ ਤੁਸੀਂ ਕੱਲ ਪਰਸੋਂ ਆਓਗੇ, ਸਾਨੂੰ ਕਹੋਗੇ ਸਾਡੇ ਬਿਲਡਿੰਗ ਢਾਣੀ ਹੈ, ਸਾਨੂੰ ਟਾਈਮ ਚਾਹੀਦਾ ਹੈ। ਵਕੀਲ ਨੂੰ ਟਾਈਮ ਚਾਹੀਦਾ ਜੀ। ਵਕੀਲ ਨੇ ਸਾਨੂੰ ਕਿਹਾ ਹੈ ਕਿ ਤਿੰਨ ਚਾਰ ਚਾਰ ਦਿਨ ਚਾਹੀਦੇ ਸਾਨੂੰ।
ਠੀਕ ਹੈ। ਜੇਕਰ ਗੱਲ ਕਰੀਏ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਆਰਡਰ ਹੋਏ ਨੇ ਜੀ, ਅਣਅਧਿਕਾਰਤ ਜਿਹੜੇ PG ਨੇ ਉਹਨਾਂ ਤੇ ਜਿਹੜੀ ਕਾਰਵਾਈ GMADA ਵੱਲੋਂ ਅੱਜ ਪਾਣੀ ਗਈ ਸੀਗੀ, ਤੇ ਤੁਸੀਂ ਇੱਥੇ ਵਿਰੋਧ ਵੀ ਕਰ ਰਹੇ ਹੋ GMADA ਦੀ ਕਾਰਵਾਈ, ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਦੋਂ ਸਾਡੇ ਇਹ ਕਰੋੜਾਂ ਰੁਪਏ ਦੇ PG ਅਸੀਂ ਬਣਾਏ ਆ, ਇੱਕ ਬਿਜ਼ਨਸ ਹੈ ਤੇ ਇਹਦੇ ਵਿੱਚ ਹਰੇਕ ਬੰਦਾ ਟੈਕਸ ਵੀ ਅਦਾ ਕਰ ਰਿਹਾ ਤੇ ਅਸੀਂ ਜਿਹੜੇ ਬਾਹਰ ਤੋਂ ਬੱਚੇ ਆ ਰਹੇ ਆ ਉਹਨਾਂ ਨੂੰ ਇੱਕ ਰਿਹਾਇਸ਼ ਪ੍ਰੋਵਾਈਡ ਕਰਵਾ ਰਹੇ ਹਾਂ। ਸਾਡੀ ਤਾਂ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ, ਪਰ ਹੁਣ ਸਾਡੇ ਪਿੰਡ ਦੀਆਂ ਜਿਹੜੀਆਂ ਜ਼ਮੀਨਾਂ ਬਾਕੀ ਤਾਂ ਗਮਾਂਡ ਗਮਾਂਡਾਂ ਨੇ ਐਕਵਾਇਰ ਕਰ ਲਈਆਂ ਸੀਗੀਆਂ, ਜਿੰਨਾ ਸਾਡੇ ਪਿੰਡ ਦੀ ਹੁਣ ਜ਼ਮੀਨ ਹੈ ਉਹਦੇ ਵਿੱਚ ਅਸੀਂ ਕੀ ਕਰਿਆ, ਅਸੀਂ ਸਰਕਾਰ ਤੋਂ ਮੀਟਰ ਲਏ, ਬਕਾਇਦਾ ਰਜਿਸਟਰੀਆਂ ਕਰਵਾਈਆਂ ਤੇ ਸਾਨੂੰ ਪਾਣੀ ਦੇ ਕਨੈਕਸ਼ਨ ਮਿਲੇ ਤੇ ਸਾਨੂੰ ਸੀਵਰੇਜ ਦੇ ਕਨੈਕਸ਼ਨ ਮਿਲੇ। ਉਹ ਸਾਰਾ ਕੁਝ ਅਸੀਂ ਸਰਕਾਰ ਦੇ ਦਾਇਰੇ 'ਚ ਰਹਿ ਕੇ ਹੀ ਕਰਿਆ। ਉਹਦੇ ਨਾਲ ਹੀ ਅਸੀਂ ਅ, ਜਿਹੜੇ ਅੱਗੇ ਕਮਰੇ ਪ੍ਰੋਵਾਈਡ ਲੋਕ ਮੁੰਡਿਆਂ ਨੂੰ ਕਰਵਾਏ ਆ ਜਾਂ ਕੁੜੀਆਂ ਨੂੰ ਕਰਵਾਏ ਆ, I T sector ਦੇ ਜਿਹੜੇ ਜੌਬ ਕਰਦੇ, ਅਸੀਂ ਤਾਂ ਇੱਕ ਭਲਾ ਹੀ ਕਰ ਰਹੇ ਹਾਂ ਤੇ ਨਾਲੇ ਇਨਕਮ ਦਾ ਸਾਧਨ ਤੇ ਨਾਲੇ ਸਰਕਾਰ ਨੂੰ ਇਹਦੀ ਟੈਕਸ ਵੀ ਅਸੀਂ ਅਦਾ ਕਰ ਰਹੇ ਹਾਂ।
ਤੇ ਜੇਕਰ ਗੱਲ ਕਰੀਏ GMADA ਦੀ, ਹਾਈ ਕੋਰਟ ਨੇ ਜਵਾਬ ਮੰਗਿਆ ਕਿ ਤਿੰਨ ਦਿਨਾਂ ਦੇ ਅੰਦਰ ਕਾਰਵਾਈ ਕਰਕੇ ਰਿਪੋਰਟ ਦਾਇਰ ਕੀਤੀ ਜਾਵੇ, ਤੇ ਜੇਕਰ ਗੱਲ ਕਰੀਏ ਤੁਹਾਡੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਵੀ ਇਹ ਗਲਤ ਹੈਗੀ ਹੈ ਬਿਲਕੁਲ GMADA ਵੱਲੋਂ?
ਦੇਖੋ ਜੀ, ਇਹ ਬਿਲਕੁਲ ਗਲਤ ਹੈ, ਕਿਉਂਕਿ ਜਦੋਂ ਇਹ PG ਬਣ ਰਹੇ ਸੀਗੇ, ਰਜਿਸਟਰੀਆਂ ਹੋਈਆਂ ਹੈ, ਉਦੋਂ ਹੀ ਸਾਨੂੰ ਬਿਜਲੀ ਕਨੈਕਸ਼ਨਾਂ ਦਿੱਤੇ ਜਾਂਦੇ ਜਾਂ ਸਾਨੂੰ ਸੀਵਰੇਜ ਦੇ ਕਨੈਕਸ਼ਨ ਦਿੱਤੇ ਜਾਂਦੇ ਜਾਂ ਸਾਨੂੰ ਪਾਣੀ ਦੇ ਕਨੈਕਸ਼ਨ ਦਿੱਤੇ ਜਾਂਦੇ, ਉਦੋਂ ਹੀ ਸਾਨੂੰ ਕੁਛ ਨਾ ਦਿੱਤਾ ਜਾਂਦਾ।
ਠੀਕ ਹੈ।
ਤੇ ਬਕਾਇਦਾ ਸਾਡੇ ਕੋਲ ਰਜਿਸਟਰੀਆਂ ਹੈ, ਅਸੀਂ ਇਹਦੇ ਵਿੱਚ ਸਟਾਂਪ ਡਿਊਟੀ ਲਾ ਕੇ ਸਰਕਾਰ ਨੂੰ ਉਹਦੀ ਫੀਸ ਅਦਾ ਕਰਕੇ ਹੀ ਸਾਰਾ ਪ੍ਰੋਸੈਸ ਦੇ ਨਾਲ ਕਰਿਆ। ਇੱਕ ਸਾਡੇ ਪਿੰਡ ਦੇ ਵਿੱਚ ਨਜਾਇਜ਼ ਕਲੋ ਆਪਣਾ ਝੁੰਗੀਆਂ ਪਈਆਂ ਹੋਈਆਂ, ਉਹਦੇ ਵਿੱਚ ਨਜਾਇਜ਼ ਰਸਤੇ ਵੀ ਹੈ। ਉਸ ਦੇ ਵਿੱਚ ਹਾਈ ਕੋਰਟ ਤੋਂ ਕਦ ਦੇ ਆਰਡਰ ਹੈ ਵੀ ਇਹਨੂੰ ਢਾਉਣ ਦੇ, ਪਰ ਸਰਕਾਰ ਉਹ ਝੁੰਗੀਆਂ ਸ਼ਾਮਲਾਟ ਜ਼ਮੀਨ 'ਚ ਹੈ, ਉਹਨਾਂ ਨੂੰ ਕੋਈ ਨਹੀਂ ਚੱਕ ਰਿਹਾ। ਪਰ ਇੱਕ ਅੱਜ ਸਾਡੇ ਕਰੋੜਾਂ ਦੇ ਮਕਾਨ ਹੈ, PG ਭਾਵੇਂ ਬਣੇ ਹੋਏ ਆ, ਇਹਨਾਂ ਦੇ ਸਰਕਾਰੀ ਕਨੈਕਸ਼ਨ ਹੈ ਸਾਡੇ ਕੋਲੇ, ਪਾਣੀ ਦੇ ਭਾਵੇਂ ਹਰ ਤਰ੍ਹਾਂ ਦੀ ਅਸੀਂ ਸਰਕਾਰ ਦੀ ਉਹ ਦਾਇਰੇ 'ਚ ਰਹਿ ਕੇ ਕੰਮ ਕੀਤਾ, ਪਰ ਸਾਨੂੰ ਧੱਕੇਸ਼ਾਹੀ ਨਾਲ ਤੰਗ ਕੀਤਾ ਜਾ ਰਿਹਾ।
ਜੇਕਰ ਗੱਲ ਕਰੀਏ GMADA ਦੀ ਕਾਰਵਾਈ ਦੇ, ਇਹਦੇ ਕਾਰਵਾਈ ਦੇ ਵਿਰੁੱਧ ਤੁਸੀਂ ਹਾਈ ਕੋਰਟ ਨਹੀਂ ਜਾਓਗੇ?
ਅਸੀਂ ਹਾਈ ਕੋਰਟ ਜਾਵਾਂਗੇ ਜੀ। ਅਸੀਂ ਇੱਕ ਇਕੱਠੇ ਹੋ ਕੇ ਸਾਰੇ ਆਪਣਾ ਗੱਲਬਾਤ ਕਰਕੇ, ਇੱਕ ਸਾਡੀ ਪੂਰੀ ਕਮੇਟੀ ਹੈ, ਉਹਨੂੰ ਅਸੀਂ ਨਾਲ ਲੈ ਕੇ ਹਾਈ ਕੋਰਟ ਦੇ ਵਿੱਚ ਅਸੀਂ ਇਹਦਾ ਜਵਾਬ ਦਿੱਤਾ ਜਾਊਗਾ। ਅਸੀਂ ਹਾਈ ਕੋਰਟ ਦੇ ਥੋੜ੍ਹੇ ਦਿਨਾਂ 'ਚ ਅਸੀਂ ਇਹਨੂੰ ਦਾਇਰ ਕਰਾਂਗੇ।
ਜੇਕਰ ਪੰਜਾਬ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਲੋਕਾਂ ਦੇ ਹਿੱਤ ਵਾਸਤੇ ਹਮੇਸ਼ਾ ਖੜੀ ਰਹਿੰਦੀ ਹੈ, ਤੇ ਤੁਸੀਂ ਸਰਕਾਰ ਤੱਕ ਵੀ ਕੋਈ ਗੱਲਬਾਤ ਪਹੁੰਚਾਓਗੇ ਜਾਂ ਲੋਕਲ ਐਮਐਲਏ ਤੱਕ ਗੱਲਬਾਤ ਕਰੋਗੇ ਇਸ ਮਸਲੇ ਨੂੰ ਹੱਲ ਕਰਨ ਵਾਸਤੇ?
ਹਾਂਜੀ, ਅੱਜ ਅਸੀਂ ਐਮਐਲਏ ਸਾਹਿਬ ਤੋਂ ਟਾਈਮ ਲਿਆ ਸੀਗਾ, ਪਰ GMADA ਦੇ ਬੰਦਿਆਂ ਦਾ ਇੱਥੇ ਗਿਆਰਾਂ ਵਜੇ ਦਾ ਟਾਈਮ ਸੀਗਾ, ਉਹਦੇ ਕਰਕੇ ਅਸੀਂ ਐਮਐਲਏ ਸਾਹਿਬ ਕੋਲ ਜਾ ਨਹੀਂ ਸਕੇ। ਦੇਖਦੇ ਅੱਜ ਅਸੀਂ ਸ਼ਾਮ ਨੂੰ ਐਮਐਲਏ ਸਾਹਿਬ ਦਾ ਟਾਈਮ ਲੈ ਕੇ ਜਿੰਨੇ ਵੀ ਸਾਡਾ PG ਸੈਕਟਰ ਦਾ ਕਾਰੋਬਾਰ ਹੈ, ਉਹਨਾਂ ਦੇ ਸੰਬੰਧ ਵਿੱਚ ਭਾਵੇਂ ਪਿੰਡ ਸ਼ਾਹੀ ਮਾਜਰੇ ਦੇ ਲੋਕ ਹੈ, ਭਾਵੇਂ ਬਲੌਂਗੀ ਨੇ, ਭਾਵੇਂ ਮਟੌਰ ਦੇ ਹੈ, ਸਾਰੇ ਇਕੱਠੇ ਹੋ ਕੇ ਅਸੀਂ ਐਮਐਲਏ ਸਾਹਿਬ ਅੱਗੇ ਇਹ ਬੇਨਤੀ ਮੰਗ ਪੱਤਰ ਰੱਖਾਂਗੇ। ਅਸੀਂ ਪੰਜਾਬ ਸਰਕਾਰ ਦੇ ਸਾਨੂੰ ਉੱਪਰ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਪਿਆ ਤੇ ਅਸੀਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਮਿਲਾਂਗੇ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੋਗੇ, ਜਿਹੜੀ GMADA ਵੱਲੋਂ ਜਿਹੜੀ ਕਾਰਵਾਈ ਕੀਤੀ ਹੈ, ਬਿਜਲੀ ਵਿਭਾਗ ਵੱਲੋਂ ਮੀਟਰ ਵੀ ਕੱਟ ਦਿੱਤੇ, ਕਿਆ ਤੁਹਾਡੇ ਵੀ ਬਿਜਲੀ ਮੀਟਰ ਕੱਟੇ ਗਏ?
ਬਿਲਕੁਲ ਜੀ, ਨਜਾਇਜ਼ ਧੱਕਾ ਹੋਇਆ ਜੀ, ਸਾਨੂੰ ਦੱਸਿਆ ਵੀ ਨਹੀਂ ਗਿਆ। ਕ- ਕੱਟਣ ਤੋਂ ਬਾਅਦ ਮੈਨੂੰ ਪਤਾ ਲੱਗਿਆ।
ਕੋਈ ਨੋਟਿਸ ਨੋਟਿਸ ਵਗੈਰਾ ਨਹੀਂ ਦੇ ਕੇ ਗਏ ਤੁਹਾਨੂੰ?
ਬਿਲਕੁਲ ਕੋਈ ਨੋਟਿਸ ਨਹੀਂ ਦਿੱਤਾ ਗਿਆ ਜੀ। ਕੱਟਣ ਤੋਂ ਬਾਅਦ ਮੈਨੂੰ ਨੈਕਸਟ ਡੇ ਪਤਾ ਲੱਗਿਆ ਕਿ ਮਤਲਬ ਮੇਰਾ ਬਿਜਲੀ ਡਿਸਕਨੈਕਟ ਕਰ ਦਿੱਤੀ ਗਈ ਆ।
ਤੁਹਾਨੂੰ ਵਿਭਾਗ ਵੱਲੋਂ ਕੀ ਕਿਹਾ ਜਾ ਰਿਹਾ ਵੀ ਪੀ ਜਿਹੜਾ PG ਜਿਹੜੀ ਬਿਲਡਿੰਗ ਬਣੀ ਹੈ ਉਸ ਨੂੰ ਗੈਰ ਕਾਨੂੰਨੀ ਦੱਸਦੇ ਨੇ ਤਾਂ ਉਹਨੂੰ ਢਾਇਆ ਜਾਵੇਗਾ?
ਬਿਲਕੁਲ ਜੀ, ਉਹਨਾਂ ਨੇ ਮੈਨੂੰ ਬਿਨਾਂ ਕਿਸੇ ਦੱਸੇ ਮੈਨੂੰ ਕਿਸੇ ਕੇਸ ਵਿੱਚ ਇਨਵੋਲਵ ਕਰਕੇ ਮੈਨੂੰ ਡਿਸਕਨੈਕਟ ਕਰਨ ਦੇ, ਮਤਲਬ ਚੌਵੀ ਘੰਟੇ ਦੇ ਵਿੱਚ ਖਾਲੀ ਕਰਨ ਦੇ ਤੇ ਡਿਮੋਲਿਸ਼ ਕਰਨ ਦੇ ਆਰਡਰ ਦਿੱਤੇ ਆ, ਜਦਕਿ ਕੋਰਟ ਵੱਲੋਂ ਆਰਡਰ ਹੈ ਕਿ ਪੰਜ ਅੱਠ ਮਤਲਬ ਤੱਕ ਕੀਤਾ ਜਾਵੇ। ਇਹ ਕਾਫੀ ਦਿਨ, ਆਲਮੋਸਟ ਦਸ ਡੇਜ਼ ਪਹਿਲਾਂ ਮਤਲਬ ਕਾਰਵਾਈ ਕਰਨ ਨੂੰ ਫਿਰ ਰਹੇ ਨੇ, ਜੋ ਕਿ ਬਿਲਕੁਲ ਧੱਕਾ ਹੈ।
ਠੀਕ ਹੈ, ਠੀਕ ਹੈ।
ਨਾ ਉਸ ਰਿਗਾਰਡਿੰਗ ਮੈਂ ਆਪਣਾ ਸਮਾਨ ਚੱਕ ਪਾ ਰਿਹਾ, ਨਾ ਕੁਝ ਕਰ ਪਾ ਰਿਹਾ।
ਕਿੰਨੀ ਕੀ ਪਰੇਸ਼ਾਨੀ ਆ ਰਹੀ ਨੇ ਜਿਹੜੇ ਇਹ ਨੋਟਿਸ ਜਿਹੜਾ ਦਿੱਤਾ ਗਿਆ ਕਿ ਚੌਵੀ ਘੰਟੇ ਦੇ ਅੰਦਰ ਖਾਲੀ ਕਰਾਇਆ ਜਾਵੇ, ਤੇ ਕਿੰਨੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ ਨਜਾਇਜ਼ ਧੱਕਾ ਹੋ ਰਿਹਾ ਜੀ। ਚੌਵੀ ਘੰਟੇ ਵਿੱਚ ਮੈਂ ਕਿੱਥੇ ਐਟ ਏ ਟਾਈਮ ਆਪਣਾ ਸਮਾਨ ਚੱਕ ਕੇ ਲੈ ਕੇ ਜਾਵਾਂਗਾ ਜੀ?
ਠੀਕ ਹੈ, ਤੇ ਇਹਦੇ ਵਾਸਤੇ ਤੁਸੀਂ ਹਾਈ ਕੋਰਟ ਦੇ ਵਿੱਚ ਕੋਈ ਅਪੀਲ ਦਾਇਰ ਨਹੀਂ ਕਰੋਗੇ?
ਬਿਲਕੁਲ ਕਰਾਂਗੇ ਜੀ, ਲੇਕਿਨ ਹਾਈ ਕੋਰਟ ਜਾਣ ਲਈ ਵੀ ਤਰੀਕ ਚਾਹੀਦੀ ਹੈ ਨਾ ਜੀ। ਅੱਜ ਆ ਰਹੇ ਨੇ, ਜਦ ਕਿ ਮੈਂ ਆਲਰੇਡੀ ਕਨਫਰਮ ਕਰਤਾ ਕਿ ਕੋਰਟ ਦਾ ਜਿਹੜਾ ਨੋਟਿਸ ਹੈ ਕਿ ਪੰਜ ਅੱਠ ਤੱਕ ਦਾ ਸਾਨੂੰ ਡਿਮੋਲੀਸ਼ਨ ਦਾ ਟਾਈਮ ਦਿੱਤਾ ਗਿਆ ਹੈ। ਜੇ ਅੱਜ ਹੀ ਆ ਜਾਣਗੇ ਇੰਨੇ ਦਿਨ ਪਹਿਲਾਂ, ਮੈਨੂੰ ਕੋਰਟ ਵੀ ਨਹੀਂ ਜਾਣ ਦੇਣਗੇ ਤੇ ਮੇਰਾ ਪੱਖ ਰੱਖਣ ਵੀ ਨਹੀਂ ਦੇਣਗੇ, ਤਾਂ ਉਹ ਚੀਜ਼ ਗਲਤ ਹੈ ਨਾ ਜੀ।
ਠੀਕ। ਤੇ ਲੱਗਦਾ ਨਹੀਂ ਹੈ ਕਿ ਜਿਸ ਤਰ੍ਹਾਂ ਨੋਟਿਸ ਦੇ ਵਿੱਚ ਲਿਖਿਆ ਹੈ ਕਿ ਇਹ ਅਣਅਧਿਕਾਰਤ PG ਹੈ, ਗੈਰ ਕਾਨੂੰਨੀ ਦੱਸਿਆ ਜਾਂਦਾ ਹੈ, ਤੇ ਜੇ ਗੈਰ ਕਾਨੂੰਨੀ ਹੈ ਤਾਂ ਫਿਰ ਰਜਿਸਟਰੀ ਕਿਵੇਂ ਹੋ ਸਕਦੀ? ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਧੱਕਾ ਕੀਤਾ ਜਾ ਰਿਹਾ?
ਬਿਲਕੁਲ ਧੱਕਾ ਹੋ ਰਿਹਾ ਜੀ। ਜੇ ਗੈਰ ਕਾਨੂੰਨੀ ਵੀ ਹੈ, ਘੱਟੋ ਘੱਟ ਮੇਰਾ ਪੱਖ ਰੱਖਣ ਦਾ ਮੈਨੂੰ ਮੌਕਾ ਤਾਂ ਦੇਣਗੇ, ਮੈਨੂੰ ਦੱਸਣਗੇ ਤਾਂ ਅਸੀਂ, ਸੰਮਨ ਤਾਂ ਕਰਨਗੇ ਕਿ ਤੁਹਾਡਾ ਇਹ ਕੋਰਟ ਕੇਸ ਚੱਲ ਰਿਹਾ, ਤੁਹਾਨੂੰ ਅਸੀਂ ਇਸ ਵਿੱਚ ਪਾਰਟੀ ਬਣਾਇਆ।
ਠੀਕ ਹੈ,
ਮੈਨੂੰ ਕੋਈ ਇਸ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ।
ਠੀਕ ਹੈ, ਠੀਕ ਹੈ।
ਬਿਲਕੁਲ ਨਜਾਇਜ਼ ਧੱਕਾ ਹੋਇਆ, ਬਿਨਾਂ ਮੇਰਾ ਪੱਖ ਸੁਣੇ ਹੀ ਮੇਰੇ ਖਿਲਾਫ ਫੈਸਲਾ ਦਰ- ਕਰ ਦਿੱਤਾ ਗਿਆ।
ਜੇਕਰ ਗੱਲ ਕਰੀਏ GMADA ਦੀ, ਅੱਜ ਜਿਹੜੀ PG ਅਣਅਧਿਕਾਰੀ PG ਤੇ ਜਿਹੜੀ ਕਾਰਵਾਈ ਕੀਤੀ ਜਾਣੀ ਸੀ, ਉਹਦੇ ਅੱਜ ਵਿਰੋਧ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ, ਤੇ ਗੱਲ ਕਰੀਏ ਕਈ ਪੀਜੀਆਂ ਦੇ ਜਿਹੜੇ ਬਿਜਲੀ ਦੇ ਮੀਟਰ ਵੀ ਕੱਟ ਦਿੱਤੇ ਗਏ ਨੇ, ਤੇ ਕੀ ਕਹਿਣਾ ਚਾਹੋਗੇ?
ਵੀਰੇ, ਪਹਿਲਾਂ ਤਾਂ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਸ ਗੱਲ ਦਾ ਕਿ ਤੁਹਾਡੇ ਮੀਟਰ ਕਨੈਕਸ਼ਨ ਕੱਟੇ ਜਾਣਗੇ।
ਠੀਕ ਹੈ,
ਕੱਲ ਆ ਕੇ ਉਹ ਮੀਟਰ ਕਨੈਕਸ਼ਨ ਕੱਟ ਗਏ ਆ ਔਰ ਵਿਦਆਊਟ ਨੇਮ ਐਨੀ ਇਨਫੋਰਮੇਸ਼ਨ, ਕੋਈ ਸਾਨੂੰ ਇਨਫੋਰਮੇਸ਼ਨ ਨਹੀਂ। ਪਾਣੀ ਦਾ ਤੇ ਬਿਜਲੀ ਦਾ ਕਨੈਕਸ਼ਨ ਸਾਡਾ ਕਰ ਦਿੱਤਾ ਗਿਆ ਹੈ ਤੇ ਹੁਣ ਉਹ ਸਾਨੂੰ ਆ ਕੇ ਕਹਿ ਰਹੇ ਹੈ ਕਿ ਅਸੀਂ ਇਹ ਬਿਲਡਿੰਗ ਢਾਉਣੀ ਹੈ। ਜਦੋਂ ਢਾਣੀ ਸੀ, ਪਹਿਲਾਂ ਬਣਨੇ ਕਿਉਂ ਦਿੱਤੀਆਂ? ਪਹਿਲਾਂ ਆ ਕੇ ਪਹਿਲਾਂ ਇਹ ਰੋਕ ਦਿੰਦੇ ਕੰਮ। ਦੋ ਹਜ਼ਾਰ ਇੱਕੀ ਚ PG ਬਣਿਆ ਸੀਗਾ, ਉਸ ਟਾਈਮ ਰੋਕ ਦਿੰਦੇ ਜੀ ਮਕਾਨ ਨੂੰ।
ਠੀਕ ਹੈ।
ਪਹਿਲਾਂ ਨਹੀਂ ਰੋਕੇ। ਅਠਾਸੀ ਦੀ ਰਜਿਸਟਰੀ ਹੈ ਸਾਡੇ ਕੋਲ, ਉਸ ਟਾਈਮ ਵੀ ਅਸੀਂ ਮਕਾਨ ਬਣਾਇਆ ਹੋਇਆ ਸੀਗਾ, ਹੁਣ ਵੀ ਅਸੀਂ ਇਸ 'ਚ ਮਕਾਨ ਹੀ ਬਣਾਇਆ ਹੋਇਆ ਹੈ, ਕਿਰਾਏਦਾਰ ਰਹਿ ਰਹੇ ਹਾਂ। ਤੇ ਹੁਣ ਉਹਦਾ ਬਿਜਲੀ ਦਾ ਕਨੈਕਸ਼ਨ ਕੱਟਤਾ, ਹੁਣ ਸਾਰੇ ਕਿਰਾਏਦਾਰ ਤੰਗ ਨੇ ਜੀ। ਹੁਣ ਇਹ ਆ ਕੇ ਉਹਨਾਂ ਨੂੰ ਬਾਰ-ਬਾਰ ਪੁੱਡਾ ਵਾਲੇ ਇਹ ਕਹਿ ਰਹੇ ਆ ਅਸੀਂ PG ਢਾਉਣਾ ਹੈ, ਢਾਉਣਾ ਹੈ, ਖਾਲੀ ਕਰੋ।
ਜੇਕਰ ਜੇ ਗੱਲ ਕਰੀਏ GMADA ਵੱਲੋਂ ਇੱਕ ਨੋਟਿਸ ਵੀ ਦਿੱਤਾ ਗਿਆ ਕਿ ਚੌਵੀ ਘੰਟੇ ਦੇ ਅੰਦਰ ਅੰਦਰ PG ਨੂੰ ਖਾਲੀ ਕੀਤਾ ਜਾਵੇ, ਜਿਹੜੇ ਕੋਰਟ ਦੇ ਜਿਹੜੇ ਹੁਕਮਾਂ ਦੀ ਉਹਦੀ ਪਾਲਣਾ ਕੀਤੀ ਜਾਵੇਗੀ, ਜੇਕਰ ਕੋਈ ਜਾਨ ਮਾਲ ਦਾ ਖਤਰਾ ਹੁੰਦਾ ਤਾਂ ਉਹਦੇ ਜ਼ਿੰਮੇਵਾਰੀ PG ਦੇ ਮਾਲਕ ਦੀ ਹੋਵੇਗੀ।
ਸਾਡੇ ਕੋਲ ਨੋਟਿਸ ਆਇਆ ਨਹੀਂ। ਜਿਹੜਾ ਨੋਟਿਸ ਸਾਡੇ ਕੋਲ ਆਇਆ, ਉਹ ਨਾਮ ਨਾਮ ਗਲਤ ਆਇਆ। ਅਸੀਂ ਤਿੰਨ ਦਿਨ ਤੋਂ ਇਹੀ ਇਸ਼ੂ ਚੱਕ ਰਹੇ ਹਾਂ।
ਠੀਕ ਹੈ,
ਮੇਰੇ ਨਾਮ ਦਾ ਨੋਟਿਸ ਨਹੀਂ ਆਇਆ, ਉਹ ਕਿਸੇ ਹੋਰ ਨਾਮ ਦਾ ਨੋਟਿਸ ਸਾਡੇ PG ਦੇ ਬਾਹਰ ਲਾ ਗਏ ਨੇ। ਹੁਣ ਉਹ ਕਹਿੰਦੇ ਨੇ ਸਾਨੂੰ ਨਹੀਂ ਪਤਾ, ਸਾਨੂੰ ਤਾਂ ਉੱਪਰੋਂ ਲੋਕੇਸ਼ਨ ਆਈ ਹੈ।
ਠੀਕ ਹੈ, ਠੀਕ ਹੈ।
ਠੀਕ ਹੈ, ਮੇਰੇ ਕੋਲ ਰਜਿਸਟਰੀ ਹੈ, ਨਾ ਉਹਦੇ ਪਰ ਮੇਰੇ ਨਾਮ ਤੇ ਕੋਈ ਨੋਟਿਸ ਹੈ, ਨਾ ਕੁਛ ਹੈ ਜੀ। ਉਹ ਕਿਸੇ ਹੋਰ ਦਾ ਨਾਮ ਦਾ ਨੋਟਿਸ ਮੇਰੇ PG ਦੇ ਬਾਹਰ ਲਾ ਗਏ ਨੇ।
ਤੇ ਹੁਣ ਅਗਲਾ ਅਗਲਾ ਕਦਮ ਕੀ ਹੋਏਗਾ ਤੁਹਾਡਾ, ਜਿਹੜੀ GMADA ਵੱਲੋਂ ਜਿਹੜੀ ਕਾਰਵਾਈ ਕੀਤੀ ਹੈ ਇਸ ਨੂੰ ਰੋਕਣ ਲਈ?
ਅਸੀਂ ਵੀ ਹਾਈ ਕੋਰਟ ਜਾਵਾਂਗੇ ਜੀ ਫਿਰ।